ਮੈਂ ਬਸ ਅ, ਇਹੀ ਕਹਿਣਾ ਚਾਹਾਂਗਾ, ਲਾਈਫ ਦੇ ਵਿੱਚ ਮੈਂ ਬਹੁਤ ਵਾਰ ਡਿੱਗਿਆ ਹੈ, ਬਹੁਤ ਵਾਰ ਟੁੱਟਿਆ ਹੈ, ਪਰ ਮੈਂ ਖਤਮ ਨਹੀਂ ਹੋਇਆ। ਔਰ ਪੰਜਾਬ ਵੀ ਇੱਦਾਂ ਹੀ ਹੈ, ਆਪਾਂ ਡਿੱਗਾਂਗੇ, ਟੁੱਟਾਂਗੇ, ਖਤਮ ਨਹੀਂ ਹੋਵਾਂਗੇ ਅਸੀਂ। ਸਾਰੇ ਦੇ ਪਿਆਰ ਲਈ ਬਹੁਤ ਬਹੁਤ ਧੰਨਵਾਦ। ਲਫ਼ਜ਼ ਨਹੀਂ ਹੈ ਭਾਜੀ, ਇੰਨੀ ਸੋਹਣੀ ਫਿਲਮ ਤੁਸੀਂ ਬਣਾਈ ਹੈ।
ਭਾਜੀ ਜੀ।
ਮੇਰੇ ਕੋਲ ਨਹੀਂ ਬੋਲ ਹੁੰਦਾ, ਪਰ ਮੈਂ ਤੁਹਾਨੂੰ ਕਿਹਾ ਸੀ ਤੁਹਾਨੂੰ ਪਸੰਦ ਆਏਗੀ ਫਿਲਮ ਔਰ ਇਹੀ ਹੋਇਆ। ਇਹ ਰਿਐਕਸ਼ਨ ਮੈਨੂੰ ਪਤਾ ਸੀ ਕਿ ਹੋਏਗੀ, ਕਿਉਂਕਿ ਇੰਨੀ ਸੋਹਣੀ ਫਿਲਮ ਬਣੀ ਹੈ, ਇੰਨੇ ਪਿਆਰ ਨਾਲ ਬਣੀ ਹੈ। ਔਰ ਜੋ ਰਾਕੇਸ਼ ਜੀ ਨੇ ਇਹ ਜੋ ਪੰਜਾਬੀ ਸਿਨੇਮਾ ਨੂੰ ਇਦਾਂ ਦੀ ਚੀਜ਼ ਦੇ ਦਿੱਤੀ, ਲਾਜਵਾਬ। Thank you Rakesh ji.
Thank you, thank you. ਹਾਂਜੀ, ਦੇਰ ਆਏ ਦਰੁਸਤ ਆਏ। ਤੇ ਬਸ ਮੇਰਾ ਇਹੀ ਹੈ, ਮੈਂ ਤੁਹਾਡੇ ਸਾਰਿਆਂ ਨੂੰ ਰਿਕੁਐਸਟ ਕਰਨਾ ਚਾਹੁੰਦਾ ਨੂੰ ਇਹਨੂੰ ਥੋੜਾ, ਅਗਰ ਆਪਾਂ ਸਾਰੇ ਪੰਜਾਬੀ ਸਿਨੇਮਾ ਨੂੰ ਪਿਆਰ ਕਰਦੇ ਹਾਂ, ਦਿਲੋਂ ਪਿਆਰ ਕਰਦੇ ਹਾਂ, ਜੇ ਚਾਹੁੰਦੇ ਹਾਂ ਆਪਾਂ ਕੋਈ ਮੁਕਾਮ ਆਪਾਂ ਲੈ ਕੇ ਕਿਸੇ ਮੁਕਾਮ ਤੇ ਪਹੁੰਚੀਏ, ਪਲੀਜ਼ ਫਿਲਮ ਨੂੰ ਸਪੋਰਟ ਕਰੋ ਤੇ ਇਹਨੂੰ ਸਾਰੇ ਪਾਸੇ ਇਸ ਨੂੰ ਸਪਰੈਡ ਕਰੋ ਨਿਊਜ਼ ਨੂੰ ਕਿ ਫਿਲਮ ਬਹੁਤ ਸੋਹਣੀ ਹੈ। ਇਹਦੇ ਨਾਲ ਹੀ ਸਾਡਾ ਸਿਨੇਮਾ ਚੇਂਜ ਹੋਣਾ ਹੈ, ਨਹੀਂ ਤੇ ਇੱਥੇ ਹੀ ਖੜੇ ਰਹਾਂਗੇ। ਬਹੁਤ ਜ਼ਰੂਰੀ ਹੈ ਤੁਹਾਡੀ ਸਾਰਿਆਂ ਦੀ support. Thank you very much.
The producer Divya ji.
Bunny ਭਾਜੀ। ਆਓ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ thank you, thank you media. Rakesh sir ਲਈ ਜ਼ੋਰਦਾਰ ਤਾੜੀਆਂ। ਕੈਪਟਨ ਆਫ the ship, ਜ਼ੋਰਦਾਰ ਤਾੜੀਆਂ ਰਕੇਸ਼ ਸਰ ਲਈ। ਇੰਨੀ ਸੋਹਣੀ ਫਿਲਮ ਬਣਾਈ ਹੈ, ਮੈਂ ਲੱਕੀ ਇਸ ਫਿਲਮ ਦਾ ਪਾਰਟ ਹਾਂ ਔਰ ਤੁਸੀਂ ਇਸ ਫਿਲਮ ਨੂੰ ਸਪਰੈਡ ਕਰੋ। ਰਾਜ ਬਾਈ ਬਹੁਤ ਬਹੁਤ ਮਿਹਨਤ ਕੀਤੀ ਹੈ ਰਾਜ ਬਾਈ ਨੇ, ਗੀਤਾ ਜੀ ਨੇ, ਸਾਰੀ ਟੀਮ ਨੇ ਬਹੁਤ ਮਿਹਨਤ ਕੀਤੀ ਹੈ। ਸਾਡੇ ਡੀਓਪੀ ਆਸ਼ੂਦੀਪ ਸ਼ਰਮਾ, ਰਾਈਟਰ ਸੋਨੀ ਠੁੱਲੇਵਾਲ ਜੀ ਤੇ ਮਿਊਜ਼ਿਕ ਜੱਸੀ ਕਤਿਆਲ ਜੀ, ਇਹ ਟੀਮ ਵਰਕ ਹੈ। ਸੋ ਮੇਰੇ ਕੋਲ ਹੋਰ ਸ਼ਬਦ ਨਹੀਂ ਹੈਗੇ ਕਿਉਂਕਿ ਫਿਲਮ ਦੇਖ ਕੇ ਮੈਂ ਵੀ ਇਮੋਸ਼ਨਲ ਹੈ।
ਨਾ ਭਾਜੀ,
ਸੋ ਬਹੁਤ ਬਹੁਤ thank you ਸਾਰਿਆਂ ਦਾ, thank you.
ਆਪ ਵੀ ਕੁਝ ਬੋਲੋ ਜੀ।
Hobby sir.
ਆ ਜਾਓ ਭਾਜੀ, ਆ ਜਾਓ।
Mehar ਤੇ ਮਿਹਰ ਹੋਈ ਔਰ ਅ, ਮੈਂ ਪਹਿਲੀ ਵਾਰ ਕਹਾਂਗਾ ਕਿ ਇੱਕ ਐਸੀ ਪੰਜਾਬੀ ਫਿਲਮ ਜਿਹੜੀ ਆ ਮੇਰੀਆਂ ਐਕਸਪੈਕਟੇਸ਼ਨਸ ਤੋਂ ਅੱਗੇ ਨਿਕਲੀ। ਮੈਨੂੰ ਇਹ ਦੋਵਾਂ ਤੋਂ ਕੋਈ ਆਸ ਇੰਨੀ ਨਹੀਂ ਸੀ ਜਿੰਨਾ ਸੋਹਣਾ ਇਹ ਕੰਮ ਕੀਤਾ। ਬਿਯੋਂਡ ਬਿਯੋਂਡ, ਮਤਲਬ ਤੁਸੀਂ ਮੇਰੀ ਸੋਚ ਤੋਂ ਅੱਗੇ ਦੀ ਗੱਲ। ਔਰ ਉਹ ਭਾਜੀ ਨੂੰ ਕ੍ਰੈਡਿਟ ਜਾਂਦਾ, ਸਟੋਰੀ ਨੂੰ, ਇਹਨਾਂ ਦੀ ਮਿਹਨਤ ਨੂੰ। ਕਮਾਲ ਹੈ, ਕਮਾਲ ਹੈ ਬਹੁਤ। ਧੀਆਂ ਮੱਥਾ ਨਹੀਂ ਟੇਕਦੀਆਂ ਹੁੰਦੀਆਂ, ਧੀਆਂ ਤਾਂ ਲక్ష్ਮੀ ਨੇ ਇੱਥੇ ਹੁੰਦੀਆਂ ਨੇ।
ਸੋਹਣਿਓ, ਪ੍ਰੈਸ ਵਾਲਿਓ, ਸਾਡੇ ਨਾਲ ਰਹੋ ਕਿਉਂਕਿ ਡੇਟ ਨਹੀਂ ਬਦਲੀ। ਬੜੀ ਹਿੰਮਤ ਦਿਖਾਈ ਦਿਵਿਆ ਜੀ ਨੇ, ਸਾਡੇ ਪ੍ਰੋਡਿਊਸਰ ਨੇ, ਕਿਉਂਕਿ ਹੜ੍ਹਾਂ ਦੀ ਸਥਿਤੀ ਬਹੁਤ ਨਾਜ਼ੁਕ ਹਾਲਾਤਾਂ 'ਚੋਂ ਪੰਜਾਬ ਗੁਜ਼ਰ ਰਿਹਾ ਹੈ ਔਰ ਦਿਵਿਆ ਹੋਣਾ ਨੇ, ਸਾਡੇ ਪ੍ਰੋਡਿਊਸਰ, ਉਹਨਾਂ ਨੇ ਫੈਸਲਾ ਲਿਆ ਸੀ ਕਿ ਫਿਕਸਡ ਡੇਟ ਦੇ ਉੱਤੇ ਇਹਨੂੰ ਰਿਲੀਜ਼ ਕੀਤਾ ਜਾਏਗਾ ਔਰ ਪਹਿਲੇ ਦਿਨ ਦੀ ਟੋਟਲ ਕਲੈਕਸ਼ਨ ਉਹ ਹੜ੍ਹ ਪੀੜਤਾਂ ਵਾਸਤੇ ਦਿੱਤੀ ਜਾਏਗੀ। ਇਸ ਕਰਕੇ ਅਸੀਂ ਦ੍ਰਿੜ ਰਹੇ, ਪੰਜਾਬੀ ਦ੍ਰਿੜ ਰਹਿਣ, ਪੰਜਾਬ ਦ੍ਰਿੜ ਰਹੇ। ਪਹਿਲੀ ਵਾਰ ਹੋਇਆ ਕਿ ਪੰਜਾਬ ਦੇ ਨਾਲ ਪੰਜਾਬ ਖੜਿਆ। ਸੋ ਰੱਬ ਮਿਹਰ ਕਰੇ, ਆਸ ਰੱਖਦਾ ਕਿ ਸਾਡੀ ਫਿਲਮ ਨੂੰ ਤੁਸੀਂ ਬਹੁਤ ਪਿਆਰ ਦਿਓਗੇ ਔਰ ਪਿਆਰ ਦੇ ਨਾਲ ਪਾਣੀ ਘਟੇਗਾ ਔਰ ਸਾਡਾ ਪੰਜਾਬ ਫੇਰ ਰੰਗਲਾ ਹੋਏਗਾ। ਤੁਹਾਨੂੰ ਬਹੁਤ ਸਾਰਾ ਸਤਿਕਾਰ।
ਦਿਵਿਆ ਜੀ।
ਬਸ ਇੱਕ ਲਾਸਟ ਥਿੰਗ, ਮੈਂ ਬਸ ਇੱਕ ਹੋਰ ਚੀਜ਼ ਕਹਿਣਾ ਚਾਹਾਂਗਾ। ਜੋ ਪਿਆਰ ਮੈਨੂੰ ਪੰਜਾਬ ਨੇ ਦਿੱਤਾ ਹੈ, ਜੋ ਪਿਆਰ ਮੈਨੂੰ ਮੇਰੇ ਸਿੱਖੀ ਕੌਮ ਨੇ ਦਿੱਤਾ ਹੈ, ਜੋ ਪਿਆਰ ਰੱਬ ਨੇ ਮੇਰੇ ਉੱਪਰ ਬਖਸ਼ੀ ਹੈ ਦਸਤਾਰ ਸਜਾ ਕੇ, ਇਹ ਮੇਰੇ ਲਈ ਲਾਈਫ ਲਈ ਹੈ। ਹੁਣ ਤੋਂ ਬਹੁਤ ਬਹੁਤ ਧੰਨਵਾਦ ਸਾਰੇ ਪੰਜਾਬੀ ਭੈਣ ਭਰਾਵਾਂ ਨੂੰ, ਬਹੁਤ ਬਹੁਤ ਧੰਨਵਾਦ। Thank you ਜੀ।
मैं बॉम्बे से आई हूँ और ये स्टोरी जो है, हमने एक बहुत ही we tried our best to make something very simple. बस अब आप लोग का प्यार देना प्लीज़ हमें। And yes, as Hobby ji said, हमारी फर्स्ट डे की जो कलेक्शन है, हम सारे फ्लड के विक्टिम्स को देना चाह रहे हैं। So please do support the film and do watch it in theatres. Thank you so much.
Waheguru ji ਦਾ ਖਾਲਸਾ,
Waheguru ji ਕੀ ਫਤਿਹ।
ਸਤਿ ਸ੍ਰੀ ਅਕਾਲ।